ਨਾਭਾ ਦੇ ਵਿੱਚ ਪਹੁੰਚੇ ਪੰਜਾਬ ਦੇ ਜੇਲ੍ਹ ਮੰਤਰੀ ਲਾਲਜੀਤ ਸਿੰਘ ਭੁੱਲਰ ਨੇ ਨਾਭਾ ਦੀ ਮੈਕਸਿਮਮ ਸਿਕਿਉਰਿਟੀ ਜੇਲ੍ਹ ਦੀ ਹਦੂਦ ਦੇ ਅੰਦਰ ਬਣੇ ਪੈਟਰੋਲ ਪੰਪ ਦਾ ਉਦਘਾਟਨ ਕੀਤਾ ਤੇ ਨਾਲ ਹੀ ਦੂਜੇ ਪੈਟਰੋਲ ਪੰਪ ਦਾ ਉਦਘਾਟਨ ਵਰਚੁਅਲ ਰਾਹੀਂ ਫਾਜ਼ਿਲਕਾ ਜੇਲ੍ਹ ਦਾ ਵੀ ਕੀਤਾ। ਸੋ ਇਸ ਮੌਕੇ ਤੇ ਮੰਤਰੀ ਨੇ ਕਿਹਾ ਕਿ ਫਾਜ਼ਿਲਕਾ ਦੇ 7ਵਾਂ, ਅੱਜ ਨਾਭਾ ਦੇ ਵਿੱਚ 8ਵਾਂ ਪੈਟਰੋਲ ਪੰਪ ਖੁੱਲ ਚੁੱਕਿਆ ਤੇ ਪੰਜਾਬ ਦੀਆਂ 26 ਜੇਲ੍ਹਾਂ ਦੇ ਵਿੱਚ ਇਹ ਪੈਟਰੋਲ ਪੰਪ ਹੋਰ ਵੀ ਖੋਲ੍ਹੇ ਜਾਣਗੇ।
ਸਾਡੇ ਐਮਐਲਏ ਸਾਹਿਬ ਸਰਦਾਰ ਗੁਰਦੇਵ ਸਿੰਘ ਦੇਵਮਾਨ ਜੀ, ਡੀਜੀਪੀ ਜੇਲ੍ਹ ਅਰੁਣਪਾਲ ਜੀ ਤੇ ਨਾਲ ਸਾਡੇ ਸਾਥੀ ਅਫਸਰਾਂ ਦੇ ਨਾਲ ਅਸੀਂ ਇੱਥੇ ਨਾਭਾ ਵਿਖੇ ਇੰਡੀਅਨ ਆਇਲ ਦੇ ਅਫਸਰਾਂ ਦੀ ਸਹਾਇਤਾ ਦੇ ਨਾਲ ਇੱਥੇ ਪੰਪ ਖੋਲ੍ਹਿਆ। ਨਾਲ ਸਬ ਜੇਲ੍ਹ ਫਾਜ਼ਿਲਕਾ ਦੇ ਵਿੱਚ ਵੀ ਅੱਜ ਹੀ ਪੈਟਰੋਲ ਪੰਪ ਦੀ ਸ਼ੁਰੂਆਤ ਕੀਤੀ ਗਈ ਆ। ਇਹਦੇ ਤੋਂ ਪਹਿਲਾਂ 6 ਜੇਲ੍ਹਾਂ ਦੇ ਵਿੱਚ ਅੱਗੇ ਵੀ ਪੈਟਰੋਲ ਪੰਪ ਚੱਲਦੇ ਆ ਤੇ ਇਹਨਾਂ ਜੇਲ੍ਹਾਂ ਜਿਹੜੀਆਂ ਅੱਜ ਹੁਣ ਇੱਥੋਂ ਪੈਟਰੋਲ ਪੰਪ ਇਹ ਚਾਲੂ ਹੋਣਾ, ਹਰ ਜੇਲ੍ਹ ਤੋਂ ਘੱਟ ਤੋਂ ਘੱਟ 5 ਲੱਖ ਦਾ ਇਨਕਮ ਸੋਰਸ ਜਿਹੜੀ ਆਮਦਨ ਹੋਣੀ ਆ। ਤੇ ਨਾਲ ਜਿਹੜੇ ਕੈਦੀ ਆ, ਜਿਨ੍ਹਾਂ ਦਾ ਚੰਗਾ ਆਚਰਣ ਆ, ਜਿਹੜੇ ਕੈਦੀ ਛੁੱਟੀ ਤੋਂ ਆਪਦੇ ਘਰਾਂ ਤੋਂ ਹੋ ਕੇ ਵਾਪਸ ਚੰਗੇ ਆਚਰਣ ਨਾਲ ਵਾਪਸ ਆ ਜਾਂਦੇ ਆ, ਕੋਈ ਖਰਾਬੀ ਨਹੀਂ ਕਰਦੇ, ਉਹਨਾਂ ਨੂੰ ਇਹਨਾਂ ਪੈਟਰੋਲ ਪੰਪਾਂ ਤੇ ਕੰਮ ਕਰਨ ਦਾ ਮੌਕਾ ਦਿੱਤਾ ਜਾਂਦਾ। ਉਹ ਕੈਦੀ ਨਾਲੇ ਤੇ ਇੱਥੋਂ ਤਨਖਾਹ ਲੈਂਦੇ ਆ ਤੇ ਨਾਲ ਖੁੱਲ੍ਹੇ ਆਮ ਦੁਨੀਆਦਾਰੀ ਦੇ ਵਿੱਚ ਵਿਚਰ ਸਕਦੇ ਆ। ਤੇ ਇਹਨੂੰ ਵੇਖ ਕੇ ਜਿਹੜੇ ਦੂਜੇ ਕੈਦੀ ਆ, ਜਿਹੜੇ ਗਲਤੀਆਂ ਕਰਦੇ ਆ, ਉਹਨਾਂ ਨੂੰ ਵੀ ਸੇਧ ਮਿਲਦੀ ਵੀ ਜੇ ਅਸੀਂ ਆਚਰਣ ਚੰਗਾ ਰੱਖੀਏ ਤੇ ਅਸੀਂ ਵੀ ਪੈਟਰੋਲ ਪੰਪਾਂ ਤੇ, ਬੇਕਰੀਆਂ ਤੇ ਜਾਂ ਕੋਈ ਕੱਪੜੇ ਸਿਉਣ ਤੇ ਜਾਂ ਕੋਈ ਫਰਨੀਚਰ ਦਾ ਕੰਮ ਕਰਨ ਤੇ ਅਸੀਂ ਕੰਮ ਕਰਕੇ ਪੈਸੇ ਕਮਾ ਸਕਦੇ ਹਾਂ ਤੇ ਨਾਲ ਸਾਡਾ ਵਧੀਆ ਟਾਈਮ ਪਾਸ ਹੋ ਸਕਦਾ। ਨਹੀਂ ਤੇ ਆਪਾਂ ਵੇਖਦੇ ਹਾਂ ਜੇਲ੍ਹ ਦੇ ਵਿੱਚ ਜਿਹੜੇ ਕੈਦੀ, ਉਹਨਾਂ ਨੂੰ ਕੋਈ ਕੰਮ ਨਹੀਂ ਹੁੰਦਾ, ਨਾ ਤੇ ਉਹਨਾਂ ਨੂੰ ਦਿਨੇ ਨੀਂਦ ਆਉਂਦੀ ਆ, ਨਾ ਰਾਤ ਨੂੰ ਚੈਨ ਆਉਂਦਾ। ਸਾਰੀ ਸਾਰੀ ਰਾਤ ਉਹ ਫਿਰ ਛੱਤਾਂ ਨੂੰ ਵੇਖਦੇ ਰਹਿੰਦੇ ਆ ਤੇ ਫਿਰ ਪੁੱਠੇ ਪਾਸੇ ਹੀ ਧਿਆਨ ਜਾਂਦਾ ਉਹਨਾਂ ਲੋਕਾਂ ਦਾ। ਜੇ ਕੰਮ ਕਰਨ, ਸਾਰਾ ਦਿਨ ਕੰਮ ਕਰਨ ਤੇ ਰਾਤ ਨੂੰ ਸੁੱਖ ਦੀ ਨੀਂਦ ਸੌਣ। ਅਸਲ 'ਚ ਸਰਕਾਰ ਦਾ ਕੰਮ ਇਹ ਹੁੰਦਾ ਕਿ ਜਿਹੜੇ ਕੈਦੀ ਨੇ ਉਹ ਇਹਨਾਂ ਜੇਲ੍ਹਾਂ ਨਹੀਂ, ਮੈਂ ਕਹੂੰਗਾ ਸੁਧਾਰ ਘਰ, ਸੁਧਾਰ ਘਰਾਂ ਦੇ ਵਿੱਚ ਆ ਕੇ ਸੁਧਰ ਕੇ ਵਾਪਸ ਆਪਦੇ ਪਰਿਵਾਰਾਂ ਦੇ ਵਿੱਚ ਜਾ ਕੇ ਕਮਾਈ ਕਰਨ, ਆਪਦੇ ਬੱਚਿਆਂ ਨੂੰ ਪੜ੍ਹਾਉਣ, ਆਪਦੇ ਬੱਚਿਆਂ ਨੂੰ ਨੌਕਰੀਆਂ ਤੇ ਲਵਾਉਣ। ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਮੇਨ ਸੋਚ ਹੀ ਇਹ ਆ ਕਿ ਬੱਚਿਆਂ ਨੂੰ ਪੜ੍ਹਾ ਲਿਖਾ ਕੇ ਉਹਨਾਂ ਨੂੰ ਨੌਕਰੀਆਂ ਦਿੱਤੀਆਂ ਜਾਣ। ਤੇ ਜਿਹੜਾ ਇਹ ਉਪਰਾਲਾ ਹੋਇਆ ਵਾ, ਇਹ ਉਪਰਾਲਾ ਵੀ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਜੀ ਦੀ ਅਗਵਾਈ ਦੇ ਵਿੱਚ ਹੋਇਆ ਕਿ ਜਿਹੜੇ ਆ ਨਵੇਂ ਦੋ ਪੈਟਰੋਲ ਪੰਪ ਹੋਰ, ਨਾਲੇ ਤੇ ਸ਼ਹਿਰ ਵਾਲਿਆਂ ਨੂੰ ਵਧੀਆ ਤੇਲ, ਸ਼ੁੱਧ ਤੇਲ, ਕਿਉਂਕਿ ਸਰਕਾਰੀ ਪੈਟਰੋਲ ਪੰਪ ਆ, ਇੱਥੋਂ ਅਸੀਂ ਉਧਾਰ ਨਹੀਂ ਦਿੰਦੇ ਕਿਸੇ ਦੁਕਾਨਦਾਰ ਨੂੰ ਜਾਂ ਕਿਸੇ ਕੰਪਨੀ ਨੂੰ, ਪਰ ਇੱਥੋਂ ਤੇਲ ਜਿਹੜਾ ਡੀਜ਼ਲ ਪੈਟਰੋਲ ਉਹ ਵੱਧ ਮਾਤਰਾ 'ਚ ਵਿਕਣਾ, ਕਿਉਂਕਿ ਇਹ ਸਰਕਾਰੀ ਪੈਟਰੋਲ ਪੰਪ ਆ। ਲੋਕਾਂ ਨੂੰ ਵੀ ਪਤਾ ਵੀ ਇੱਥੇ ਕੋਈ ਮਿਲਾਵਟ ਨਹੀਂ, ਕੋਈ ਇੱਥੇ ਮਿੰਟੀ ਘੱਟ ਨਹੀਂ ਮਿਲਣੀ, ਇੱਥੇ ਪੂਰਾ ਪੂਰਾ ਤੇਲ ਮਿਲਣਾ। ਤੇ ਲੋਕ ਇਹਨਾਂ ਪੈਟਰੋਲ ਪੰਪਾਂ ਦੀ ਜਿਹੜੀ ਮੇਨ ਸਹੂਲਤ ਆ ਉਹਨੂੰ ਮਾਣ ਕੇ ਖੁਸ਼ ਵੀ ਹੁੰਦੇ ਆ। ਤੇ ਸਰਕਾਰ ਨੂੰ ਵੀ ਇੱਕ ਪੈਟਰੋਲ ਪੰਪ ਤੋਂ ਘੱਟ ਤੋਂ ਘੱਟ 5 ਲੱਖ ਰੁਪਈਆ ਇਨਕਮ ਸੋਰਸ ਹੁੰਦੀ, ਉਹ ਪੈਸੇ ਕੈਦੀਆਂ ਦੇ ਭਲੇ ਲਈ, ਜੇਲ੍ਹਾਂ ਦੀ ਇਮਾਰਤਾਂ ਦੀ ਦੇਖਭਾਲ ਕਰਨ ਲਈ ਤੇ ਹੋਰ ਕੰਮਾਂ ਲਈ ਉਹ ਪੈਸੇ ਵਰਤਦੇ।
ਆਲ ਓਵਰ ਪੰਜਾਬ 'ਚ ਕਿੰਨੇ ਕੁ ਖੋਲ੍ਹੇ ਜਾਣਗੇ ਜੀ?
ਆਲ ਓਵਰ ਪੰਜਾਬ ਚ ਅੱਗੇ 6, ਅੱਗੇ ਦੋ ਇਹ ਖੁੱਲ ਗਏ ਆ, ਸਬ ਜੇਲ੍ਹ ਫਾਜ਼ਿਲਕਾ ਤੇ ਨਾਭਾ ਜੇਲ੍ਹ, 8 ਹੋ ਗਿਆ। ਆਉਣ ਵਾਲੇ ਸਮੇਂ 'ਚ ਆਪਣੀਆਂ 26 ਦੇ ਕਰੀਬ ਜੇਲ੍ਹਾਂ ਨੇ, ਸਾਰੀਆਂ ਜੇਲ੍ਹਾਂ 'ਚ ਪੈਟਰੋਲ ਪੰਪ ਖੋਲ੍ਹੇ ਜਾਣਗੇ ਤਾਂ ਜੋ ਜਿਹੜੇ ਇਲਾਕੇ ਦੇ ਲੋਕ ਆ ਉਹਨਾਂ ਨੂੰ ਚੰਗੀ ਕੁਆਲਿਟੀ ਦਾ ਵਧੀਆ ਕੁਆਲਿਟੀ ਦਾ ਤੇ ਪੂਰੀ ਮਿਣਤੀ ਦਾ ਤੇਲ ਮਿਲੇ ਤੇ ਨਾਲ ਜਿਹੜੇ ਸਾਡੇ ਚੰਗੇ ਆਚਰਣ ਵਾਲੇ ਕੈਦੀ ਉਹਨਾਂ ਨੂੰ ਕੰਮਕਾਰ ਮਿਲੇ, ਉਹ ਲੋਕਾਂ ਦੇ ਵਿੱਚ ਆਪ ਵਿਚਰ ਸਕਣ।